ਸਾਹਿਬ ਨਵਾਂ ਪ੍ਰੋਡਕਟ ਲੈ ਕੇ ਆਏ ਆ, ਫ੍ਰੀ ਪ੍ਰੋਡਕਟ ਵੰਡ ਰਹੇ ਆ। ਹੁਣ ਪ੍ਰੋਡਕਟ ਕਿਹੜਾ ਪਹਿਲਾਂ ਤਾਂ ਉਹ ਜਾਣਾਂਗੇ, ਲੇਕਿਨ ਉਹਦੇ ਨਾਲ ਨਾਲ ਪਹਿਲਾਂ ਬਾਈ ਨਾਲ ਗੱਲਬਾਤ ਵੀ ਕਰਨੀ ਆ। ਸੋ ਤੁਸੀਂ ਨੇਵਲ ਅੰਮ੍ਰਿਤ ਦੇ ਨਾਮ ਤੋਂ ਡਾਕਟਰ ਸਾਹਿਬ ਨੂੰ ਤਾਂ ਜਾਣਦੇ ਹੋ। ਡਾਕਟਰ ਸਾਹਿਬ ਤੁਹਾਡੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ, ਹੁਣ ਆ ਵੀ ਵਾਇਰਲ ਹੋ ਗਈ, ਅਸੀਂ ਪਹੁੰਚ ਗਏ ਤੁਹਾਡੇ ਕੋਲ।
ਜੀ।
ਡੱਬੀਆਂ ਭਾਵੇਂ ਤੁਹਾਡੀਆਂ ਅਸੀਂ ਨਿੱਕੀਆਂ ਨਿੱਕੀਆਂ ਹੀ ਦੇਖੀਆਂ ਵਾ, ਮੈਂ ਦਿਖਾਵਾਂ, ਮੈਂ ਲੈ ਕੇ ਆਇਆ ਡੱਬੀਆਂ, ਉਹ ਮੈਂ ਮਜ਼ਾਕ ਨਹੀਂ ਕਰਦਾ, ਸਾਡੇ ਕੋਲ ਪਹੁੰਚ ਗਈ ਮਾਰੇ।
ਦਿਖਾਓ।
ਦੱਸੋ, ਤੁਹਾਡੇ ਨਾਲ ਅਸੀਂ ਜੁੜੇ ਹੋਏ ਆ, ਸਮਾਨ ਹੀ ਸਾਰਾ ਰੱਖੀਦਾ, ਪਤਾ ਕਰਕੇ ਰੱਖੀਦਾ ਕਿਹੜਾ ਬੰਦਾ ਕੀ ਕੀ ਕਰਦਾ। ਆਹ ਡਾਕਟਰ ਸਾਹਿਬ ਦੀ ਡੱਬੀ ਆਈ। ਡੱਬੀਆਂ ਭਾਵੇਂ ਨਿੱਕੀਆਂ ਨਿੱਕੀਆਂ ਆ, ਪਰ ਸਾਨੂੰ ਇੰਨਾ ਪਤਾ ਕਿ ਥੋੜੀਆਂ ਨਿੱਕੀਆਂ ਨਿੱਕੀਆਂ ਡੱਬੀਆਂ ਦੇ ਕੰਮ ਵੱਡੇ ਵੱਡੇ ਹੁੰਦੇ ਆ।
ਚਲੋ ਵਾਹਿਗੁਰੂ ਦੀ ਕਿਰਪਾ।
ਤੇ ਅੱਛਾ, ਹੁਣ ਮੈਨੂੰ ਦੱਸ ਦਿਓ ਕਿ ਫ੍ਰੀ ਕਿਹੜਾ ਪ੍ਰੋਡਕਟ ਹੈ ਤਾਂ ਉਹ ਕਿਹੜਾ ਪ੍ਰੋਡਕਟ। ਹਾਲਾਂਕਿ ਮੈਂ ਵੀਡੀਓ ਪੂਰੀ ਨਹੀਂ ਦੇਖੀ, ਮੈਂ ਅੱਧੀ ਦੇਖ ਕੇ ਬੰਦ ਕਰਤੀ। ਉਹ ਤੋਂ ਬਾਅਦ ਮੈਂ ਕਿਹਾ ਨਹੀਂ, ਹੁਣ ਕੱਲ ਨੂੰ ਜਾ ਕੇ ਮਿਲਾਂਗੇ ਤਾਂ ਉੱਥੇ ਪਤਾ ਕਰਾਂਗੇ ਕੀ ਹਿਸਾਬ ਕਿਤਾਬ ਆ।
ਸਹੀ।
ਜਿੰਨੇ ਦਰਸ਼ਕ ਆ, ਮੈਂ ਕਹਿੰਦਾ ਵੀਡੀਓ ਬੜੇ ਧਿਆਨ ਨਾਲ, ਕਿਉਂਕਿ ਡਾਕਟਰ ਸਾਹਿਬ ਦੀ ਵੀਡੀਓਜ਼ ਬੜੀਆਂ ਲਾਹੇਵੰਦ ਹੁੰਦੀਆਂ, ਤੁਹਾਡੇ ਲਈ ਵੀ ਹੋਣਗੀਆਂ ਤੇ ਸਾਡੇ ਲਈ ਵੀ ਹੋਣਗੀਆਂ। ਹੁਣ ਆਹ ਨਿੱਕੀਆਂ ਨਿੱਕੀਆਂ ਡੱਬੀਆਂ ਦੇ ਵਿੱਚ ਕੀ ਹੈਗਾ ਤੇ ਕੀ ਤੁਹਾਨੂੰ ਲਾਹਾ ਮਿਲਣਾ, ਇਹ ਜਾਣਾਂਗੇ। ਡਾਕਟਰ ਸਾਹਿਬ, ਹੁਣ ਤੁਸੀਂ ਦੱਸੋ, ਇਹਦੇ ਬਾਰੇ ਐਕਸਪਲੇਨ ਕਰੋ ਅੱਜ ਇਹਨਾਂ ਨੂੰ ਜਿਹੜੇ ਸਾਡੇ ਦਰਸ਼ਕ ਨੇ ਸਪੈਸ਼ਲੀ।
ਦੇਖੋ ਅਭੀ ਜੀ, ਇਹ ਉਹ ਡੱਬੀ ਹੈਗੀ ਅਰੂਚੋ।
ਅਰੁਚੋ, ਅੱਛਾ,
ਅਰੂਚੋ, ਹਾਂ। ਇਹ ਜਿੱਦਾਂ ਮਤਲਬ ਕਈ ਬੰਦਿਆਂ ਦਾ ਸਟੈਮਨਾ ਨਹੀਂ ਹੁੰਦਾ, ਮਰਦਾਨਾ ਕਮਜ਼ੋਰੀ ਜਿਹਨੂੰ ਆਪਾਂ ਕਹਿ ਦਿੰਦੇ, ਉਹਦੇ ਲਈ ਇਹ ਕਾਰਗਰ ਸਾਬਤ ਹੋਈ ਆ।
ਹੂੰ ਓਕੇ, ਜੀ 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 ਹੂੰ ਹੂੰ
ਇਹ ਉਹ ਡੱਬੀ ਹੈਗੀ ਆ ਨਾ। ਇਹ ਪਿਛਲੇ ਦੋ ਸਾਲਾਂ ਤੋਂ ਸਾਡੇ ਦਰਸ਼ਕ ਜਿਹੜੇ ਤੁਹਾਡੇ ਤੇ ਸਾਡੇ ਹੈਗੇ ਆ, ਉਹ ਇਹਨੂੰ ਯੂਜ਼ ਕਰ ਰਹੇ ਆ, ਠੀਕ ਹੈ ਨਾ।
ਹੂੰ ਹੂੰ ਓਕੇ,
ਔਰ ਤੁਸੀਂ ਬਹੁਤ ਸਾਰੀਆਂ ਵੀਡੀਓ 'ਚ ਦੇਖਿਆ ਹੋਊਗਾ, ਜਿਹੜੇ ਸੱਠ ਸਾਲ ਦੇ ਬਜ਼ੁਰਗ ਹੈਗੇ ਆ ਜਾਂ ਪੰਜਾਹ ਪਚਵੰਜਾ ਸਾਲ ਦੇ ਬਜ਼ੁਰਗ ਹੈਗੇ ਆ, ਉਹ ਵੀ ਇਹਨੂੰ ਯੂਜ਼ ਕਰਦੇ ਆ, ਔਰ ਬਹੁਤ ਚੰਗੇ ਵਧੀਆ ਆਫੀਸਰ ਲਾਈਨ ਦੇ ਬੰਦੇ ਵੀ ਇਹਨੂੰ ਯੂਜ਼ ਕਰਦੇ ਆ।
ਹੂੰ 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 ਇਹਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੁੰਦਾ ਨਾ?
ਨਹੀਂ, ਦੇਖੋ, ਆਯੁਰਵੈਦਾ ਦੀ ਮੈਡੀਸਨ ਕੋਈ ਵੀ ਹੋਵੇ, ਚਾਹੇ ਉਹ ਸਾਡੀ ਆ ਚਾਹੇ ਕਿਸੇ ਦੀ ਵੀ ਆ, ਉਹ ਕਦੇ ਵੀ ਸਾਈਡ ਇਫੈਕਟ ਨਹੀਂ ਕਰਦੀ ਜੇਕਰ ਆਯੁਰਵੈਦਾ ਓਰੀਜਨਲ ਹੈ।
ਹੂੰ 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 ਓਕੇ, ਡੈਫੀਨਿਟਲੀ ਜੇ ਉਹ ਉਹਨੂੰ ਐਕਚੁਅਲ ਆਯੁਰਵੇਦ ਨੂੰ ਫੋਲੋ ਕਰਦੇ ਹੋਣਗੇ।
ਜੀ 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 ਜੀ।
ਹੁਣ ਇਹ ਦੂਜੀ ਤੁਸੀਂ ਇੱਕ ਆਹ ਫ੍ਰੀ ਦਿੰਦੇ ਪਏ ਹੋ, ਇੱਕ ਇੱਕ ਨਾਲ ਤੁਸੀਂ ਚਮਚੀ ਰੱਖੀ ਆ, ਇਹ ਨਹੀਂ ਮੈਨੂੰ ਸਮਝ ਲੱਗਾ, ਪਰ ਬੜੀ ਇਹ ਵੀ ਬੜੀ ਮਤਲਬ ਮੈਨੂੰ ਲੱਗਿਆ ਕਿ ਹੈਵੀ ਪੂਰਾ ਐਨ ਤਾਂਬੇ ਚਮਚਾ ਲੱਗਦਾ। ਕੀ ਚੱਕਰ ਕੀ ਆ ਇਹ? ਇਹ ਦੱਸੋ ਹੁਣ ਕੀ ਸੀ।
ਦੇਖੋ, ਇਸ ਚੀਜ਼ ਨੂੰ ਤਾਂ ਤੁਸੀਂ ਜਾਣਦੇ ਹੋਈ ਹੋ, ਇਹ ਸਾਰੀ ਪਬਲਿਕ ਹੀ ਜਾਣਦੀ, ਇਹ ਹੈਗੀ ਸ਼ਿਲਾਜੀਤ।
ਅੱਛਾ, ਸ਼ਿਲਾਜੀਤ ਹੈ ਇਹ, ਓਕੇ।
ਹਾਂ, ਸ਼ਿਲਾਜੀਤ ਆ। ਜਿਹੜੀ ਲਾਸਟ ਵੀਡੀਓ ਤੁਸੀਂ ਦੇਖੀ ਹੈਗੀ ਆ ਨਾ, ਤੁਸੀਂ ਗੁਰਭੇਜ ਹੋਰਾਂ ਨਾਲ ਦੇਖੀ ਹੋਣੀ ਵੀਡੀਓ, ਉਹਦੇ ਵਿੱਚ ਮੈਂ ਉਹ ਗੁਰਭੇਜ ਨੇ ਮੂੰਹ ਚੋਂ ਹੀ ਕਢਾ ਲਈ ਜੀ, ਇਹਦੇ ਨਾਲ ਸਾਡੇ ਚੈਨਲ ਨੂੰ ਕੀ ਫ੍ਰੀ ਦਿੰਦੇ ਹੋ?
ਹੂੰ ਜੀ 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 ਹਾਂ
ਮੈਂ ਕਿਹਾ ਮੈਂ ਇਹਨੂੰ ਲਾਂਚ ਕਰਨ ਲੱਗਾ, ਕਹਿੰਦੇ ਫਿਰ ਫ੍ਰੀ ਦਿਓ ਜਦ ਤੱਕ ਤੁਸੀਂ ਲਾਂਚ ਨਹੀਂ ਕਰਦੇ।
ਹਾਂ
ਤੋ ਅਰੂਚੋ ਦੇ ਨਾਲ ਜਿਹੜੀ ਆ ਸ਼ਿਲਾਜੀਤ ਇਕੱਤੀ ਦਸੰਬਰ ਤੱਕ ਫ੍ਰੀ ਹੈ।
ਹਾਂ ਅਰੂਚੋ ਦੇ ਨਾਲ ਤੁਸੀਂ ਸ਼ਿਲਾਜੀਤ ਜਿਹੜੀ ਹੈ ਬਿਲਕੁਲ ਫ੍ਰੀ ਦੇ ਰਹੇ ਹੋ, ਇਹ ਸੱਚੀ ਫ੍ਰੀ ਦੇ ਰਹੇ ਹੋ ਨਾ?
ਹਾਂ ਹਾਂ, ਬਿਲਕੁਲ। ਜਿਹੜਾ ਇਹਨੂੰ ਪਰਚੇਜ਼ ਕਰਦਾ ਆ, ਉਹਨੂੰ ਸ਼ਿਲਾਜੀਤ ਇਕੱਤੀ ਦਸੰਬਰ ਤੱਕ ਚਾਹੇ ਇੱਕ ਵਾਰੀ ਖਰੀਦ ਲਵੇ, ਚਾਹੇ ਦਸ ਵਾਰੀ ਖਰੀਦ ਲਵੇ, ਉਹਨੂੰ ਫ੍ਰੀ ਆ।
ਹਾਂ, ਹੂੰ ਅੰਦਰ ਨਾਲ ਚਮਚਾ, ਹਾਂਜੀ ਨਾਲ ਚਮਚਾ ਵੀ ਫ੍ਰੀ ਹੈ।
ਚਮਚਾ ਵੀ ਫ੍ਰੀ ਆ ਨਾਲੇ ਹੀ ਆਂਦਾ।
ਅੱਛਾ, ਸ਼ਿਲਾਜੀਤ ਜਿਹੜੀ ਹੁਣ ਹੈਗੀ ਆ, ਚਲੋ ਮੈਂ ਥੋੜੇ ਤੋਂ ਕੁਝ ਵਿਸ਼ਵਾਸ ਕਰਦਾ ਕਿ ਹਾਂਜੀ ਸ਼ਿਲਾਜੀਤ ਇਹ ਵੀ ਓਰੀਜਨਲ ਹੋਏਗੀ, ਬਿਆਸ ਦੇ ਵਿੱਚ ਸ਼ਿਲਾਜੀਤ ਮਿਲ ਜਾਂਦੀ। ਮੈਨੂੰ ਥੋੜਾ ਇਹਦਾ ਇਹਦੇ ਬਾਰੇ ਵੀ ਦੱਸ ਦਿਓ, ਕਲੀਅਰ ਕਰ ਦਿਓ।
ਬਿਲਕੁਲ, ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਲਿਕੁਇਡ ਫਾਰਮ ਦੇ ਵਿੱਚ ਹੈਗਾ ਵੀ, ਦੇਖੋ, ਸਮੈਲ ਕਰਕੇ ਦੇਖੋ ਇੱਕ ਵਾਰੀ, ਤੁਹਾਨੂੰ ਦੱਸ ਦੋਗੀ,
ਅੱਛਾ, ਆ ਇਹ ਹੈਗੀ ਵੀ ਮਤਲਬ ਪ- ਕਾਫੀ ਪਤਲੀ ਆ।
ਹੈ ਨਾ। ਸੋ ਇਹ ਲਿਕੁਇਡ ਫਾਰਮ ਹੁੰਦੀ ਆ।
ਹਾਂ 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 ਹਾਂ।
ਦੇਖੋ, ਇੱਕ ਜਿਹੜੀ ਮਤਲਬ ਹਾਰਡ ਫਾਰਮ ਹੁੰਦੀ ਆ, ਉਹ ਤੁਸੀਂ ਮੈਡੀਸਨਾਂ ਲਈ ਯੂਜ਼ ਕਰਦੇ ਹੋ, ਵੱਖ-ਵੱਖ ਮੈਡੀਸਨਾਂ 'ਚ ਪੈਂਦੀ ਆ।
ਹੂੰ। ਓਕੇ ਓਕੇ ਓਕੇ
ਇਹਨੂੰ ਅਸੀਂ ਜਿਹੜਾ ਲਿਕੁਇਡ ਫਾਰਮ ਆ, ਇਸ ਨੂੰ ਡਾਇਰੈਕਟਲੀ ਲੈ ਸਕਦੇ ਹਾਂ।
ਮੈਂ ਇਹਨੂੰ ਡਾਇਰੈਕਟ ਲੈ ਸਕਦੇ ਸੀ।
ਜੇ ਹਾਂ, ਜਿਵੇਂ ਦੁੱਧ 'ਚ, ਜਿਵੇਂ ਪਾਣੀ 'ਚ ਇਹ ਲੈ ਸਕਦੇ ਹਾਂ ਆਪਾਂ।
ਹੂੰ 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 ਹੂੰ। ਪਰ ਇਹਦਾ ਇੱਕ ਇਹ ਵੀ ਹੁੰਦਾ ਕਿ ਕਹਿੰਦੇ ਸ਼ਿਲਾਜੀਤ ਜ਼ਿਆਦਾਤਰ ਜਿਹੜੀ ਆ ਮਤਲਬ ਇਹਨਾਂ ਪ੍ਰੋਬਲਮਸ ਲਈ ਖਾਈ ਜਾਂਦੀ ਆ। ਇਹ ਵੀ ਮੈਨੂੰ ਇੱਕ ਗੱਲ ਕਲੀ- ਹਾਂ ਹਾਂ, ਵੀ ਜਿਹਨੂੰ ਪ੍ਰੋਬਲਮ ਆ ਉਹ ਖਾ ਸਕਦਾ ਵਾ।
ਮਰਦਾਨਾ ਕਮਜ਼ੋਰੀ ਲਈ ਦੇਖੋ, ਮਰਦਾਨਾ ਕਮਜ਼ੋਰੀ ਲਈ ਤਾਂ ਹੈ ਬੈਸਟ, ਬਟ ਇੱਕ ਚੀਜ਼ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਜਿਹੜਾ ਵੀ ਦਰਸ਼ਕ ਪਲੀਜ਼ ਨੋਟ ਕਰ ਲੈਣ, ਚਾਹੇ ਇਹ ਸ਼ਿਲਾਜੀਤ ਲੈਣ, ਚਾਹੇ ਕੋਈ ਵੀ ਲੈਣ, ਓਰੀਜਨਲ ਲੈ ਲਿਓ।
ਹੂੰ ਹੂੰ ਹੂੰ। ਓਕੇ। ਹੂੰ ਹੂੰ ਹੂੰ
ਇੱਕ ਸਾਲ ਜੇਕਰ ਤੁਸੀਂ ਲਗਾਤਾਰ ਸ਼ਿਲਾਜੀਤ ਖਾ ਜਾਂਦੇ ਆ, ਇੱਕ ਸਾਲ ਲਗਾਤਾਰ, ਠੀਕ ਹੈ ਨਾ, ਅਪਰੋਕਸੀਮੇਟ, ਹੁਣ ਮੈਂ ਤੁਹਾਨੂੰ ਐਵਰੇਜ ਤਾਂ ਨਹੀਂ ਦੱਸ ਸਕਦਾ ਕਿੰਨੀ ਕੁ ਹੈ ਨਾ, ਇੱਕ ਸਾਲ ਲਾ ਲਓ ਆਪਾਂ ਜਿੰਨੀ ਖਾ ਸਕਦੇ ਹਨਾ, ਤਾਂ ਤੁਸੀਂ ਦਸ ਸਾਲ ਆਪਣੀ ਲਾਈਫ ਤੋਂ ਪਿੱਛੇ ਆ ਜਾਓਗੇ।
ਹੂੰ। ਅਕੋਰਡ ਹੂੰ ਅੱਛਾ। ਹੂੰ। ਹਾਂ, ਮਤਲਬ ਜਿੰਨੀ ਕੁਆਂਟੀਟੀ ਖਾ ਸਕਦੇ ਡੇਲੀ ਡੇਲੀ। ਹਾਂ।
ਮਤਲਬ ਜੇ ਤੁਸੀਂ ਪੰਜਾਹ ਸਾਲ ਦੇ ਆ ਤਾਂ ਤੁਸੀਂ ਚਾਲੀ ਸਾਲ ਦੇ ਦੇਖੋਗੇ, ਨਾ ਤੁਹਾਡੇ ਗੋਡੇ ਦਿਖਣਗੇ, ਨਾ ਤੁਹਾਡੀ ਹੋਰ ਕੋਈ ਪ੍ਰੋਬਲਮ ਆਊਗੀ।
ਹੂੰ ਹੂੰ ਹੂੰ। ਓਕੇ। ਹੂੰ ਹੂੰ ਹੂੰ।
ਇਹੋ ਜਿਹਾ ਇਹ ਵਰਦਾਨ ਆ।
ਸ਼ਿਲਾਜੀਤ ਸੁਣਦੇ ਜ਼ਰੂਰ ਆ, ਨੋ ਡਾਊਟ, ਪਤਾ ਵੀ ਆ ਸਾਨੂੰ ਐਡਸ ਵਗੈਰਾ ਜਿਵੇਂ ਆਪਾਂ ਦੇਖਦੇ ਆ, ਪਰ ਸਾਨੂੰ ਸ਼ਾਇਦ ਅ, ਅਸੀਂ ਯੂਜ਼ ਕਰਨ ਤੋਂ ਡਰ ਜਾਂਦੇ ਆ ਕਿ ਬਾਹਲੀ ਗਰਮ ਹੁੰਦੀ ਹੈ ਤਾਂ ਕਹਿੰਦੇ ਵੀ ਗਰਮੀਆਂ 'ਚ ਖਾਣੀ ਨਹੀਂ ਚਾਹੀਦੀ ਇਹ।
ਹਾਂ ਹਾਂ, ਨਹੀਂ ਦੇਖੋ, ਹੁੰਦੀ ਗਰਮ ਆ, ਪਰ ਹਰ ਇੱਕ ਚੀਜ਼ ਗਰਮ ਹੁੰਦੀ ਆ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਲੈ ਰਹੇ ਆ, ਕਿਸ ਤਰੀਕੇ ਨਾਲ।
ਹੂੰ। ਖਾਣਾ, ਹਾਂ ਅਸੀਂ।
ਜੇਕਰ ਤੁਸੀਂ ਚੰਗੇ ਵੈਦ ਕੋਲ, ਚੰਗੇ ਡਾਕਟਰ ਕੋਲ ਉਹਦੀ ਸਲਾਹ ਨਾਲ ਲੈਂਦੇ ਆ ਤਾਂ ਤੁਹਾਡੇ ਲਈ ਹਰ ਇੱਕ ਚੀਜ਼ ਬੈਨੀਫਿਟ ਆ।
ਹੂੰ ਹੂੰ।
ਕੁਦਰਤ ਨੇ ਕੋਈ ਵੀ ਚੀਜ਼ ਤੁਹਾਡੇ ਲਈ ਨੁਕਸਾਨਦੇਹ ਨਹੀਂ ਰੱਖੀ।
ਹਾਂ, ਨਾ ਇਹ ਤਾਂ ਕੁਦਰਤੀ ਚੀਜ਼ ਆ।
ਹੁਣ ਮੈਂ ਤੁਹਾਨੂੰ ਦੱਸਣ ਲੱਗਾ, ਹੁਣ ਸਾਡੇ ਕਹਿੰਦੇ ਜੀ ਮੈਂ ਫਰੂਟ ਖਾਧਾ, ਮੰਨ ਲਓ ਮੈਂ ਸੇਬ ਖਾਧਾ, ਸਾਡੀ ਮਾਤਾ ਦੀ ਵੀ ਗੱਲ ਕਰਦਾ, ਉਹ ਕੀ ਕਹਿੰਦੇ ਜੀ ਸੇਬ ਕੱਟ ਕੇ ਦੇ ਦਿਓ ਜੀ, ਉੱਤੇ ਨਮਕ ਪਾ ਦਿਓ।
ਹਾਂ ਹਾਂ ਹਾਂ। ਖਾ। ਹੂੰ ਹੂੰ।
ਮੈਂ ਮਾਤਾ ਨੂੰ ਬਹੁਤ ਵਾਰੀ ਇਹ ਗੱਲ ਕਹੀ ਹੈ, ਮੈਂ ਕਿਹਾ ਜੀ ਜੇ ਨਮਕ ਹੀ ਪਾਣਾ ਸੀ ਤਾਂ ਕੁਦਰਤ ਵੀ ਪਾ ਕੇ ਭੇਜ ਸਕਦੀ ਸੀ।
ਹਾਂ,
ਜਿੱਦਾਂ ਉਹਨੇ ਦਿੱਤਾ ਉਦਾਂ ਖਾਓ।
ਉੱਦਾਂ ਖਾਓ।
ਜਿੱਦਾਂ ਕੁਦਰਤ ਨੇ ਤੁਹਾਨੂੰ ਦਿੱਤੀ, ਜਿਹੜੀ ਚੀਜ਼ ਤੁਹਾਨੂੰ ਕੁਦਰਤ ਨੇ ਜਿੱਦਾਂ ਦਿੱਤੀ ਆ, ਉਹਨੂੰ ਉਸ ਤਰੀਕੇ ਨਾਲ ਹੀ ਖਾਓ।
ਐਗਜ਼ੈਕਟਲੀ ਐਗਜ਼ੈਕਟਲੀ
ਜਦੋਂ ਤੁਸੀਂ ਆਪਣੀ ਮਰਜ਼ੀ ਨਾਲ ਖਾਣ ਲੱਗਦੇ, ਫਿਰ ਕੁਦਰਤ ਦੇ ਨਾਲ ਤੁਸੀਂ ਖਿਲਵਾੜ ਕਰ ਰਹੇ ਹੁੰਦੇ ਆ।
ਡੈਫੀਨਿਟਲੀ। ਜੇ ਮਤਲਬ ਸੇਬ ਨਮਕੀਨ ਖਾਣ ਨਾਲ ਵਧੀਆ ਹੁੰਦਾ ਤਾਂ ਉਹ ਫਿਰ ਨਮਕੀਨ ਹੀ ਹੋਣਾ ਸੀਗਾ ਸੇਬ।
ਦੇਖੋ, ਮੈਂ ਹੁਣ ਗੱਲ ਕਰ, ਇੱਕ ਸੰਤਰਾ ਤੁਸੀਂ ਲੈਂਦੇ ਹੋ ਖੱਟਾ,
ਹੂੰ ਹੂੰ। ਹਾਂ, ਬਿਲਕੁਲ।
ਉਹਦੇ ਵਿੱਚ ਖੰਡ ਪਵਾ ਲੈਂਦੇ ਆ ਤਾਂ ਨੁਕਸਾਨ ਕਰ ਰਹੇ।
ਹਾਂ ਗੱਲ ਹਾਂ।
ਆਪਾਂ ਜਿੱਥੋਂ ਵੀ ਜੂਸ ਪੀਂਦੇ ਆ, ਉਹਨੂੰ ਕਹਿੰਦੇ ਨੇ, ਉਹ ਭਾਈ ਨੇ ਵੀ ਵਿਚਾਰੇ ਨੇ ਬੋਤਲ 'ਚ ਪਾ ਕੇ ਰੱਖਿਆ ਹੁੰਦਾ ਹੈ, ਐਂ ਕਰ ਦੇਣਾ, ਦੋ ਤਿੰਨ ਢੱਕਣ ਪਾ ਦੇਣੇ, ਉਹ ਮਿੱਠਾ ਸਵਾਦ ਲੱਗਿਆ।
ਹੂੰ। ਉਹਨੇ ਹੂੰ ਹੂੰ ਆਜ਼ਮੀ।
ਉਹ ਤਾਂ ਅਸੀਂ ਬਣਾ ਲਿਆ ਨਾ, ਅਸੀਂ ਬਣਾ ਲਿਆ।
ਹੂੰ।
ਕੁਦਰਤ ਨੇ ਤਾਂ ਤੁਹਾਨੂੰ ਖੱਟਾ ਦਿੱਤਾ ਸੀ, ਤਾਂ ਕਰਕੇ ਜੋ ਕੁਦਰਤ ਨੇ ਦਿੱਤਾ ਉਹਨੂੰ ਉਹਦੇ ਮੁਤਾਬਕ ਲੈ ਕੇ ਚੱਲੋ।
ਯਾਨੀ ਕਿ ਹੁਣ ਅੱਛਾ, ਹੁਣ ਤੋਂ ਤੁਹਾਡਾ ਜਿਹੜਾ ਆਫਰ ਹੈਗਾ ਕਿ ਤੁਸੀਂ ਅਰੂਚੋ ਜੇ ਖਰੀਦਦੇ ਹੋ, ਉਹਦੇ ਨਾਲ ਤੁਹਾਨੂੰ ਆ, ਅੱਛਾ, ਇਹ ਡੱਬੀ ਵੱਡੀ ਆ, ਫ੍ਰੀ ਵਾਲੀ ਦੇਈ ਨੇ ਤੁਸੀਂ, ਆਹ ਛੋਟੀ ਹੈ ਜੀ।
ਹੂੰ ਐਕਚੁਅਲ ਵਿੱਚ ਇਹ ਇਕੱਤੀ ਦਸੰਬਰ ਤੋਂ ਬਾਅਦ ਇਹਦਾ ਰੇਟ ਫਿਕਸ ਹੋ ਜਾਣਾ, ਜਿਹੜਾ ਰੇਟ ਹੈਗਾ ਉਹ ਹੋਣਾ ਇਕੱਤੀ ਦਸੰਬਰ ਤੱਕ।
ਵੱਧ ਜਾਣਾ। ਅੱਛਾ ਅੱਛਾ, ਉਹ ਲੱਗ ਜਾਣਾ।
ਜਿੰਨੇ ਵੀ ਸਾਡੇ ਦਰਸ਼ਕ ਜਾਂ ਤੁਹਾਡੇ ਦਰਸ਼ਕ ਹੈਗੇ ਆ, ਉਹਨਾਂ ਨੂੰ ਇਹ ਫ੍ਰੀ ਆਫ ਕਾਸਟ ਦਿੱਤਾ ਜਾਊਗਾ।
ਹੂੰ
ਤੁਸੀਂ ਇੱਕ ਡੱਬੀ ਮੰਗਾ ਲਓ, ਚਾਹੇ ਤੁਸੀਂ ਦਸ ਮੰਗਾ ਲਓ।
ਹੂੰ ਸੋ ਜੀ ਲਓ ਜੀ, ਫਸਟ ਆਫ ਆਲ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਅਰੁਚੋ ਜਿਹੜੀ ਆ, ਇਹ ਤੁਹਾਨੂੰ ਸੈਕਸ਼ੂਅਲ ਪ੍ਰੋਬਲਮ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ ਜਾਂ ਉੱਦਾਂ ਵੀ ਮਰਦਾਨਾ ਕਮਜ਼ੋਰੀ ਜਾਂ ਕਿਸੇ ਵੀ ਤਰੀਕੇ ਦੇ ਇੱਦਾਂ ਦਾ ਇਸਤੇਮਾਲ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਸ਼ਿਲਾਜੀਤ ਦੀ ਡੱਬੀ ਜਿਹੜੀ ਬਿਲਕੁਲ ਫ੍ਰੀ ਮਿਲ ਸਕਦੀ ਹੈ। ਤੇ ਅੱਛਾ, ਇਹਨੂੰ ਇਸਤੇਮਾਲ ਕਿਵੇਂ ਕਰਨਾ ਇੱਕ ਵਾਰ ਇਹ ਵੀ ਦੱਸ ਦਿਓ, ਤੇ ਅਰੁਚੋ ਦਾ ਵੀ ਦੱਸ ਦਿਓ ਕਿ ਕਿਵੇਂ ਕਿਵੇਂ ਇਸਤੇਮਾਲ ਕਰਨਾ ਜੀ।
ਹਾਂ, ਦੇਖੋ ਦੇਖੋ ਮੈਂ ਤੁਹਾਨੂੰ, ਮੈਨੂੰ ਚਮਚ ਦਿਓ ਨਿੱਕਾ।
ਆ ਲਓ, ਆ ਲਓ ਜੀ। ਵੇ ਚਮਚਾ ਤੋਂ ਪਰਹੇਜ਼ ਕਰੀਦਾ ਹੁੰਦਾ।
ਇਹ ਇਹ ਨਹੀਂ, ਇਹ ਹੈ ਦੇਖੋ, ਉਹ ਉਦਾਂ ਨਹੀਂ ਆਪਾਂ ਪਰ ਇਹ ਜੇ ਇਹ ਚ ਵੜ ਗਿਆ, ਇਹਨੂੰ ਵੀ ਖਾ ਜਾਣਾ, ਇਹਨੂੰ ਮੈਨੂੰ ਪਤਾ ਹੈ।
ਅੱਛਾ
ਸੋ ਇੰਨੀ ਚੀਜ਼ ਇਹ ਤੁਸੀਂ ਇੱਕ ਟਾਈਮ ਲੈ ਲਓ।
ਅੱਛਾ, ਠੀਕ ਹੈ। ਹੂੰ ਓਕੇ, ਸਵੇਰੇ ਸ਼ਾਮ।
ਜੇ ਕਮਜ਼ੋਰੀ ਜੇ ਕਮਜ਼ੋਰੀ ਨਹੀਂ ਬਹੁਤੀ ਹੈਗੀ, ਮੰਨ ਲਓ ਮਰਦਾਨਾ ਕਮਜ਼ੋਰੀ ਨਹੀਂ ਹੈਗੀ, ਤਾਂ ਇੱਕ ਟਾਈਮ ਲੈ ਲਓ।
ਹੂੰ ਠੀਕ ਹੈ।
ਜੇ ਜ਼ਿਆਦਾ ਲੱਗਦਾ, ਇਹਨੂੰ ਮੱਕੀ ਦੇ ਦਾਣੇ ਜਿੰਨੀ, ਅਸੀਂ ਮਸ਼ਹੂਰ ਵੀ ਵੈਸੇ ਮੱਕੀ ਦੇ ਦਾਣੇ ਤੋਂ ਹੋਈ ਹੋਇਆ, ਠੀਕ ਹੈ ਨਾ।
ਹਾਂ, ਮੱਕੀ ਦਾ, ਹਾਂ।
ਜੇਕਰ ਬਹੁਤੀ ਜ਼ਿਆਦਾ ਕਮਜ਼ੋਰੀ ਹੈ, ਫਿਰ ਦੋ ਟਾਈਮ ਲੈ ਲਓ।
ਓਕੇ,
ਸੇਮ ਸ਼ਿਲਾਜੀਤ ਆ, ਦਿਓ ਮੈਂ ਇੱਕ ਮਿੰਟ ਲਈ।
ਆ ਲਓ ਜੀ, ਲਓ ਸਰ ਲਓ।
ਦੇਖੋ, ਮੰਨ ਲਓ ਇੰਨੀ ਕੁ ਇੰਨੀ ਕੁ ਇੰਨੀ ਕੁ ਸ਼ਿਲਾਜੀਤ, ਇਹਨੂੰ ਤੁਸੀਂ ਦੁੱਧ ਦੇ ਵਿੱਚ ਐਂ ਚਮਚੇ ਨੂੰ ਭੇ ਦੇਣਾ, ਡੋਬ ਦੋ।
ਅੱਛਾ, ਇੰਨੀ ਕੁ ਕੁਆਂਟੀਟੀ ਹੁੰਦੀ ਆ। ਠੀਕ ਹੈ, ਉਹ ਘੁਲ ਗਈ।
ਚਾਹੇ ਇਹ ਚਮਚਾ ਲੈ ਲਓ, ਚਾਹੇ ਵੱਡਾ ਚਮਚਾ ਲੈ ਕੇ ਉਹਦੀ ਚਮਚ ਦੀ ਬੈਕ ਸਾਈਡ, ਜਿਹੜੀ ਇਹ ਸਾਈਡ ਹੁੰਦੀ ਨਾ, ਇਹਨੂੰ ਐਂ ਕਰਕੇ ਚੱਕ ਲਓ, ਇਹਨੂੰ ਇੱਦਾਂ ਦੁੱਧ 'ਚ ਇੱਦਾਂ ਛੱਡ ਦਿਓ ਵਿੱਚ, ਇੱਦਾਂ ਚਮਚੇ ਨੂੰ ਪੁੱਠਾ ਵਿੱਚ ਛੱਡ ਦਿਓ ਦੁੱਧ 'ਚ, ਠੀਕ ਹੈ ਜੀ।
ਹਾਂ, ਓਕੇ ਓਕੇ, ਠੀਕ ਹੈ। ਹੂੰ
ਇਹਨੇ ਉਹਦੇ ਵਿੱਚ ਘੁਲਣਾ ਸ਼ੁਰੂ ਹੋ ਜਾਣਾ ਤਾਰ ਬਣ ਕੇ,
ਅੱਛਾ, ਠੀਕ ਹੈ।
ਤਾਰ ਬਣ ਕੇ ਘੁਲਣਾ ਸ਼ੁਰੂ ਹੋ ਜਾਣਾ। ਜਿੱਦਾਂ ਜਿੱਦਾਂ ਇਹਨੇ ਘੁਲੀ ਜਾਂਦਾ ਹੈ, ਉਹਨੂੰ ਲਾਸਟ ਤੇ ਆ ਕੇ ਹਿਲਾ ਦਿਓ, ਉਹ ਤੁਸੀਂ ਪੀ ਲਓ ਪੰਦਰਾਂ ਦਿਨ।
ਹੂੰ ਹੂੰ
ਪੰਦਰਾਂ ਦਿਨਾਂ ਬਾਅਦ ਤੁਹਾਡਾ ਸਰੀਰ ਇਹ ਬੋਲੂਗਾ ਕਿ ਤੁਸੀਂ ਕੁਝ ਖਾਧਾ। ਬਹੁਤ ਸਾਰੇ ਦੋਸਤ ਆ ਅਭੀ ਜਿਹੜੇ ਆ ਕੇ ਇੱਥੇ ਪਰਸਨਲੀ ਗੱਲਾਂ ਕਰਦੇ ਆ ਮੇਰੇ ਨਾਲ, ਬਹੁਤ ਸਾਰੇ ਲੋਕ ਹੈਗੇ ਹਨ।
ਜੀ ਜੀ ਹਾਂ
ਸੋ ਮੈਂ ਉਹਨਾਂ ਦੀ ਜੱਜਮੈਂਟ ਤੋਂ ਕਹਿੰਦਾ ਕਿ ਮੇਰਾ ਦਿਲ ਬਹੁਤ ਕੁਝ ਕਰਨ ਨੂੰ ਕਰ, ਪਰ ਜਦੋਂ ਅਸੀਂ ਆਪਣੇ ਹਮਸਫਰ ਦੇ ਕੋਲ ਜਾਂਦੇ ਆ, ਮੇਰਾ ਮੂਡ ਹੀ ਨਹੀਂ ਹੁੰਦਾ।
ਹਾਂ, ਇਹ ਇਹਨੂੰ ਇੱਛਾ ਸ਼ਕਤੀ ਵਾਲਾ ਵੀ ਕਹਿੰਦੇ ਨੇ।
ਇੱਛਾ ਸ਼ਕਤੀ ਜਿਹਨੂੰ ਕਹਿ ਦਿੰਦੇ ਆ ਨਾ, ਕਿਉਂਕਿ ਕਾਰਨ ਆ ਟੈਸਟੋਸਟੇਰੋਨ ਜਿਹੜੇ ਹੁੰਦੇ ਆ, ਉਹ ਬੰਦੇ ਦੇ ਅੱਜ ਡਾਊਨ ਹੋ ਗਏ ਆ।
ਹਾਂ। ਹੂੰ
ਸਟ੍ਰੈਸ ਬਹੁਤ ਲਈ ਬੈਠੇ ਲੋਕ, ਠੀਕ ਹੈ ਨਾ। ਵੈਸੇ ਵੀ ਖੁਰਾਕ ਉਹ ਨਹੀਂ ਹੈਗੀ ਜਿਹਦੇ ਨਾਲ ਟੈਸਟੋਸਟੇਰੋਨ ਬਹੁਤ ਬੰਦਿਆਂ ਦੇ ਡਾਊਨ। ਜਦੋਂ ਵੀ ਕਿਸੇ ਦਾ ਟੈਸਟੋਸਟੇਰੋਨ ਡਾਊਨ ਹੋਇਆ, ਉਹ ਸਿੱਧਾ ਹੀ ਮਰਦਾਨਾ ਕਮਜ਼ੋਰੀ ਦਾ ਕਾਰਨ ਬਣ ਜਾਂਦਾ।
ਕਾਰਨ ਬਣਦਾ,
ਸੋ ਆਪਾਂ ਨੂੰ ਆਪਣੇ ਟੈਸਟੋਸਟੇਰੋਨ ਦੇ ਉੱਤੇ ਹੀ ਵਰਕ ਕਰਨਾ ਚਾਹੀਦਾ। ਸ਼ਿਲਾਜੀਤ ਬਹੁਤ ਅੱਛਾ ਇੱਕ ਬੇ ਆ, ਵਰਦਾਨ ਆ ਕੁਦਰਤ ਦਾ ਸਾਨੂੰ, ਕਿ ਅਸੀਂ ਜੇਕਰ ਇਹਨੂੰ ਆਪਣੀ ਬਾਡੀ ਲਈ ਕਰਦੇ ਤਾਂ ਤੁਹਾਡੇ ਟੈਸਟੋਸਟੇਰੋਨ ਬਹੁਤ ਜ਼ਿਆਦਾ ਵਧੀਆ।
ਵਰਦਾਨ ਕਹਿ ਸਕਦੇ। ਹਾਂ। ਹੂੰ
ਜਿਹੜੇ ਮੁੰਡੇ ਪਲੇਅਰ ਵੀ ਆ, ਉਹਨਾਂ ਨੂੰ ਸ਼ਿਲਾਜੀਤ ਵਰਤਣਾ ਚਾਹੀਦਾ।
ਹਾਂ,
ਜਿਹੜੇ ਮੁੰਡੇ ਜਿੰਮ 'ਚ ਜਾਂਦੇ ਆ, ਉਹਨਾਂ ਨੂੰ ਸ਼ਿਲਾਜੀਤ ਵਰਤਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵਰਕਆਊਟ ਬਹੁਤ ਹੁੰਦਾ।
ਠੀਕ ਹੈ ਨਾ? ਉਹ ਕਈ ਚੀਜ਼ਾਂ ਇੱਦਾਂ ਦੀਆਂ ਖਾਂਦੇ ਜਿਹੜਾ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੈਗਾ, ਪਰ ਖਾਂਦੇ ਆ, ਜਿਹਦੇ ਨਾਲ ਟੈਸਟੋਸਟੇਰੋਨ ਐਡ।
ਐਡਵਰਟਾਈਜ਼ਮੈਂਟ ਹੋ ਜਾਂਦੀ ਨਾ ਕਿ ਉਹ ਡੱਬੇ ਡੁੱਬੇ ਇਹ।
ਹਾਂ, ਦੇਖੋ, ਕੱਲਾ ਐਡਵਰਟਾਈਜ਼ਮੈਂਟ ਤੇ ਵੀ ਨਾ ਜਾਇਆ ਕਰੋ, ਬਹੁਤ ਸਾਰੀਆਂ ਚੀਜ਼ਾਂ ਐਡਵਰਟਾਈਜ਼ਮੈਂਟ 'ਚ ਚੰਗੀਆਂ ਨਹੀਂ ਹੁੰਦੀਆਂ, ਠੀਕ ਹੈ ਨਾ?
ਹੂੰ
ਉੱਥੇ ਨਾ ਜਾਇਆ ਕਰੋ, ਟੈਸਟੋਸਟੇਰੋਨ ਵਧਾਓ ਆਪਣੀ ਬੋਡੀ ਦਾ।
ਹੂੰ ਹਾਂ,
ਜਿੰਨਾ ਤੁਹਾਡਾ ਟੈਸਟੋਸਟੇਰੋਨ ਵਧੀਆ ਹੋਊਗਾ, ਓਨਾ ਹੀ ਤੁਸੀਂ ਅੱਛੇ ਪਰਫਾਰਮਰ ਹੋਗੇ, ਚਾਹੇ ਜਿਹੜੀ ਮਰਜ਼ੀ ਗੇਮ ਖੇਡੋ, ਠੀਕ ਹੈ।
ਡੈਫੀਨੇਟਲੀ। ਸਰ, ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਨੂੰ ਇਸ ਪਾਵਰ ਦੀ ਕਮਜ਼ੋਰੀ ਆ, ਉਹੀ ਲੈ ਸਕਦੇ ਨੇ ਕਿ ਜਾਂ ਮਤਲਬ ਹੋਰ ਵੀ ਇਹਦੇ ਕੋਈ ਫਾਇਦੇ ਹੈਗੇ ਨੇ ਜਾਂ ਹੋਰ ਬੰਦਾ ਵੀ ਲੈ ਸਕਦਾ?
ਮੀਨਸ ਮੀਨਸ ਕਿ ਤੁਹਾਡੇ ਮਤਲਬ ਜਿਹੜਾ ਮਰਦਾਨਾ ਕਮਜ਼ੋਰੀ ਤੇ ਤੁਸੀਂ ਕਹਿੰਦੇ, ਦੇਖੋ ਦੇਖੋ ਇੱਕ ਚੀਜ਼ ਆ ਵੀ ਜਿਸ ਇਨਸਾਨ ਦਾ ਟੈਸਟੋਸਟੇਰੋਨ ਡਾਊਨ ਹੁੰਦਾ, ਉਹਨੂੰ ਸੈਕਸੁਅਲ ਵੀਕਨੈਸ ਤਾਂ ਆਉਣੀ ਹੀ ਆਉਣੀ ਆ, ਠੀਕ ਹੈ ਨਾ?
ਹਾਂ ਹਾਂ, ਮਤਲਬ ਉਹ ਤੋਂ ਇਲਾਵਾ। ਹੂੰ ਠੀਕ ਹੈ।
ਉਹਦੇ ਨਾਲ ਨਾਲ ਉਹਦਾ ਸਰੀਰ ਵੀ ਟੁੱਟਿਆ ਆ।
ਹੂੰ
ਜਦੋਂ ਤੁਹਾਡੀ ਬੋਡੀ ਤੁਹਾਨੂੰ ਇਹ ਚੀਜ਼ ਜਵਾਬ ਦੇਣ ਲੱਗ ਪਈ, ਤੁਸੀਂ ਕੰਮ ਕਰਨਾ ਚਾਹੁੰਦੇ, ਕਿਸੇ ਵੀ ਕੰਮ ਦੀ ਇੱਛਾ ਨਹੀਂ ਹੁੰਦੀ ਆ ਤੁਹਾਡੇ ਕੋਲ, ਬਟ ਤੁਹਾਡਾ ਦਿਲ ਨਹੀਂ ਕਰ ਰਿਹਾ ਉੱਥੇ ਯਾਰ, ਤੁਸੀਂ ਡਿੱਗੂ ਡਿੱਗੂ, ਤੁਹਾਡਾ ਸਰੀਰ ਤੁਹਾਨੂੰ ਜਵਾਬ ਦੇ ਰਿਹਾ, it means ਕਿ ਤੁਸੀਂ ਟੈਸਟੋਸਟੇਰੋਨ ਡਾਊਨ ਕਰ ਬੈਠੇ ਆਪਣੀ ਬੋਡੀ ਦਾ।
ਹੂੰ ਡੈਫੀਨੇਟਲੀ,
ਜੇਕਰ ਟੈਸਟੋਸਟੇਰੋਨ ਵਧੀਆ ਹੋਊਗਾ ਜਿਸ ਵੀ ਇਨਸਾਨ ਦਾ, ਉਹ ਚੰਗਾ ਪਰਫਾਰਮਰ ਹੋਊਗਾ ਹਰ ਪਾਸੇ ਨੂੰ, ਠੀਕ ਹੈ ਨਾ? ਜ਼ਰੂਰੀ ਨਹੀਂ ਕਿ ਕਿਸ ਸ਼ਿਲਾਜੀਤ ਨੂੰ ਜੇ ਮਤਲਬ ਆਪਾਂ ਜਾਂ EROCHO ਨੂੰ ਆਪਾਂ ਸਿਰਫ ਮਰਦਾਨਾ ਕਮਜ਼ੋਰੀ ਲਈ ਵਰਤਣਾ, ਨਹੀਂ, ਇਹ ਆਪਣੀ ਬਾਡੀ 'ਚ ਟੈਸਟੋਸਟੇਰੋਨ ਨੂੰ ਉੱਪਰ ਰੱਖਣ ਲਈ ਵਰਤਣਾ ਹਮੇਸ਼ਾ।
ਯਾਨੀ ਕਿ ਤੁਹਾਨੂੰ ਐਕਟਿਵ ਰੱਖੇਗਾ ਪ੍ਰੋਪਰ।
ਜੀ
ਪਰਫਾਰਮੈਂਸ ਤੇ ਆਪਾਂ ਆਏ ਨੇ, ਪਰਫਾਰਮੈਂਸ ਤੁਸੀਂ ਕਿਸੇ ਤਰੀਕੇ ਨਾਲ ਵੀ ਲੈ ਸਕਦੇ ਹੋ ਕਿ ਲਾਈਕ ਤੁਸੀਂ ਆਫਿਸ 'ਚ ਕੰਮ ਕਰਦੇ ਹੋ, ਤੁਸੀਂ ਮਤਲਬ ਸੁਸਤੀ ਪਈ ਹੋਈ ਆ, ਫਿਰ ਬੰਦਾ ਖਾਂਦਾ ਤੇ ਇੱਕ ਸ਼ਕਤੀ ਐਨਰਜੀ ਰਹਿੰਦੀ ਆ ਤੁਹਾਡੇ।
ਜੀ ਜੀ ਹਾਂ, ਨੈਚੁਰਲੀ ਆ ਯਾਰ ਭਾਜੀ, ਜਦੋਂ ਤੁਸੀਂ ਤੁਹਾਡੀ ਬਾਡੀ ਐਕਟਿਵ ਆ।
ਹਾਂ
ਹੁਣ ਤੁਸੀਂ ਛੋਟੇ ਬੱਚੇ ਨੂੰ ਦੇਖਿਓ, ਉਹਦਾ ਟੈਸਟੋਸਟੇਰੋਨ ਲੈਵਲ ਤੇ ਹੁੰਦਾ, ਉਹਨੂੰ ਉਹ ਟੱਪਦਾ ਫਿਰੂ, ਨੱਚਦਾ ਫਿਰੂ, ਜੋ ਸਾਰਾ ਕੁਝ ਕਰਦਾ ਕਰੂਗਾ, ਉਹ ਟਾਈਮ ਨਾਲ ਹੀ ਸੌਂ ਜਾਂਦਾ।
ਹੂੰ ਹਾਂ ਹਾਂ ਹਾਂ,
ਅਸੀਂ ਕਹਿੰਦੇ ਯਾਰ ਇਹ ਅੱਜ ਸਾਰਾ ਦਿਨ ਥੱਕ ਗਿਆ, ਸੌਂ ਗਿਆ।
ਥੱਕ ਗਿਆ।
ਨਹੀਂ ਯਾਰ, ਉਹ ਕੁਦਰਤ ਮੁਤਾਬਕ ਚੱਲ ਰਿਹਾ।
ਹਾਂ,
ਇਸ ਕਰਕੇ ਕੁਦਰਤ ਨੇ ਸਾਨੂੰ ਜਿਹੜੀਆਂ ਚੀਜ਼ਾਂ ਦਿੱਤੀਆਂ, ਸਾਨੂੰ ਉਹਦੇ ਮੁਤਾਬਕ ਚੱਲੀਏ ਤਾਂ ਅਸੀਂ ਬਹੁਤ ਅੱਛੇ ਅੱਛੇ ਰਿਜ਼ਲਟ ਲੈ ਸਕਦੇ ਹਾਂ।
ਸੋ ਦੇਖ ਸਕਦੇ ਹੋ ਜੀ, ਤੁਹਾਨੂੰ ਅੱਜ ਪ੍ਰੋਡਕਟ ਜਿਹੜੇ ਦਿਖਾਏ ਆ, ਹੁਣ ਇਹ ਆਪਣੀ ਆਡੀਅੰਸ ਜਿਹੜੀ ਆ ਉਹਨਾਂ ਨੂੰ, ਅੱਛਾ ਉਹਨਾਂ ਨੂੰ ਵੀ ਫ੍ਰੀ ਦੇਣਾ, ਸਾਡੀ ਸਾਡੀ ਆਡੀਅੰਸ ਦੇਖ ਰਹੀ ਹੈ।
ਹਾਂ ਹਾਂ
ਇਹ ਮਤਲਬ ਇਹ ਚੱਲ ਰਿਹਾ ਆਪਣਾ ਇਕੱਤੀ ਦਸੰਬਰ ਤੱਕ।
ਮੈਂ ਦੇਖੋ, ਮੇਰੀ ਸੁਣੋ ਗੱਲ, ਮੈਂ ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਕਦੇ ਵੀ। ਜੇ ਤੁਸੀਂ ਆਏ ਤਾਂ ਤੁਹਾਡਾ, ਜੇ ਕੋਈ ਹੋਰ ਚੈਨਲ ਆਊਗਾ ਉਹਨੂੰ ਵੀ ਕਵਾਂਗੇ।
ਸੋ ਲਓ ਜੀ, EROCHO ਜਿਹੜਾ ਪ੍ਰੋਡਕਟ ਆ ਇੱਕ navel Amrit ਕੰਪਨੀ ਸਰ ਹੁਣਾਂ ਵੱਲੋਂ ਜਿਹੜਾ ਲਾਂਚ ਕੀਤਾ ਗਿਆ, ਉਹ ਤੁਸੀਂ ਤੁਹਾਨੂੰ ਜਾਣਦੇ ਹੋ। ਉਹਦੇ ਨਾਲ ਨਾਲ ਤੁਹਾਨੂੰ ਇਹ ਸ਼ਿਲਾਜੀਤ ਜਿਹੜੀ ਹੈ ਇਕੱਤੀ ਦਸੰਬਰ ਤੱਕ ਬਿਲਕੁਲ ਮੁਫਤ ਮਿਲਣੀ ਹੈ। ਉਹਦੇ ਨਾਲ ਨਾਲ ਤੁਸੀਂ ਜੇ ਪ੍ਰੋਡਕਟ ਕਹਿੰਦੇ ਭਾਵੇਂ ਇੱਕ ਪੀਸ ਲੈ ਲਓ, ਦੋ ਪੀਸ ਲੈ ਲਓ, ਭਾਵੇਂ ਸੌ ਪੀਸ ਲੈ ਲਓ, ਸੌ ਨਾਲ ਫ੍ਰੀ ਮਿਲੂਗੀ। ਇਕੱਤੀ ਦਸੰਬਰ ਤੱਕ ਇਹ ਆਫਰ ਹੈ। ਉਸ ਤੋਂ ਬਾਅਦ ਕਹਿੰਦੇ ਫਿਰ ਇਹਦਾ ਜਿਹੜਾ ਰੇਟ ਐਕਚੁਅਲ ਹੈਗਾ ਉਹ ਤੁਹਾਨੂੰ ਲੱਗਣਾ ਹੈ ਜੀ, ਮਤਲਬ ਕਿ ਰੇਟ ਇਹਨੂੰ ਲਾਂਚ ਫਿਰ ਪ੍ਰੋਪਰ ਤਰੀਕੇ ਤੁਸੀਂ ਲਾਂਚ ਕਰੋਗੇ ਹੈ, ਮਤਲਬ ਕਹਿਣ ਦਾ ਭਾਵ ਫਿਰ ਪ੍ਰੋਪਰ ਤਰੀਕੇ ਲਾਂਚ ਕਰੋਗੇ ਇਸ ਸਮੇਂ।
ਜੀ ਜੀ ਬਿਲਕੁਲ ਬਿਲਕੁਲ। ਫਸਟ ਜਨਵਰੀ ਤੋਂ ਸਾਡੀ ਕੰਪਨੀ ਦੀ ਲਾਂਚਿੰਗ ਹੋਈ ਸੀਗੀ, ਦੋ ਹਜ਼ਾਰ ਉੱਨੀ ਤੋਂ ਅਸੀਂ ਇਸ ਸਿਸਟਮ ਦੇ ਵਿੱਚ ਹੈਗੇ ਆ।
ਅੱਛਾ, ਕੀ ਬਾਤ ਹੈ।
ਵੈਸੇ ਤਾਂ ਦੋ ਹਜ਼ਾਰ ਬਾਰਾਂ ਤੋਂ, ਅਸੀਂ ਦੋ ਹਜ਼ਾਰ ਉੱਨੀ ਤੋਂ ਇਹਨੂੰ ਪ੍ਰੋਪਰ ਵੇਚ ਲੈ ਕੇ ਆਏ ਸੀਗੇ।
ਹਾਂ,
ਫਸਟ ਜਨਵਰੀ ਤੋਂ, ਫਸਟ ਜਨਵਰੀ ਨੂੰ ਹੀ ਇਹਦੀ ਲਾਂਚਿੰਗ ਕਰਾਂਗੇ ਅਸੀਂ।
ਓਕੇ, ਸੋ ਤੁਹਾਨੂੰ ਮੁਬਾਰਕਾਂ ਹੋਣੀਆਂ, ਅਸੀਂ ਪਹੁੰਚਾਂਗੇ ਗੱਜ ਵੱਜ ਕੇ।
Thank you ਜੀ, thank you ਜੀ।
ਬਾਅਦ ਮੈਂ ਟੈਂਟ ਟੂਟ ਲਵਾ ਕੇ ਪਕੌੜੇ ਪਕੌੜੇ ਲਵਾਇਓ, ਕੋਈ ਡਾਈਟ ਫੂਡ ਲਵਾਇਓ।
ਨਹੀਂ ਨਹੀਂ, ਡਰਾਈ ਫਰੂਟ ਹੀ ਹੋਊਗਾ ਸਾਡੇ, ਸਾਡੇ ਪਕੌੜੇ ਨਹੀਂ ਆਣਗੇ।
ਚਲੋ ਜੀ, ਸੋ ਦੇਖ ਸਕਦੇ ਹੋ। So first of all video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿੰਨੇ ਲੋਕ ਨਾਲ ਜੁੜੇ ਹੋਏ ਨੇ। ਤੇ ਡਾਕਟਰ ਸਾਹਿਬ, ਇਹਨੂੰ ਲੈਣ ਦੇ ਲਈ ਤੁਹਾਨੂੰ ਕਾਲ ਕਰ ਲਈਏ, ਤੁਹਾਡੇ ਕੋਲ ਆ ਜਾਈਏ, ਕਿਵੇਂ ਕਰੀਏ ਦੱਸੋ?
ਕਾਲ ਕਰ ਸਕਦੇ ਆ ਜੀ, ਮੋਸਟ welcome ਆ, ਜੇ ਤੁਸੀਂ ਆਉਣਾ ਚਾਹੁੰਦੇ ਆ ਸਕਦੇ ਆ ਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਹੂੰ ਐਡਰੈਸ ਤੁਹਾਨੂੰ ਦਿੱਤਾ ਹੋਇਆ ਜੀ, ਐਡਰੈਸ ਨੋਟ ਕਰ ਲਿਓ, ਫੋਨ ਨੰਬਰ ਤੁਹਾਨੂੰ ਦੇ ਦਿੱਤਾ ਡਾਕਟਰ ਸਾਹਿਬ। ਚਲੋ ਤੁਸੀਂ ਅਲੱਗ-ਅਲੱਗ ਪ੍ਰੋਡਕਟ ਨੋ ਡਾਊਟ ਲਿਆਉਂਦੇ ਰਹਿੰਦੇ ਹੋ। ਆਯੁਰਵੈਦਿਕ ਦਾ ਫਾਇਦਾ ਇਹ ਹੋ ਜਾਂਦਾ ਕਿ ਚਲੋ ਲੋਕ ਨਿਰਭੈ ਆ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਚਲੋ ਸਾਨੂੰ ਐਟਲੀਸਟ ਕੋਈ ਸਾਈਡ ਇਫੈਕਟ, ਹਾਂ ਖਾ ਕੇ ਦੇਖ ਲਈਏ ਨਾ, ਬੰਦਾ ਕਹਿੰਦਾ।
ਸਾਈਡ ਇਫੈਕਟ ਨਹੀਂ। ਹਾਂ ਦੇਖੋ, ਬਹੁਤ ਸਾਰੀ ਮੈਡੀਸਨਸ ਲੋਕੀ ਲਗਾਤਾਰ ਖਾ ਰਹੇ ਆ ਨਾ, ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੰਨੇ ਕੁ ਸਾਈਡ ਇਫੈਕਟ ਲੈ ਕੇ ਆ ਰਹੇ ਆ ਨਾ, ਥੱਬਾ ਥੱਬਾ ਆ, ਥੋੜੇ ਵੀ ਨਹੀਂ ਦਿੰਦੇ।
ਹੂੰ ਲੋਕ ਇਰੀਟੇਟ ਵੀ ਹੋ ਜਾਂਦੇ ਨੇ ਗੋਲੀਆਂ ਕੈਪਸੂਲ ਖਾ ਖਾ ਕੇ ਲੋਕ। ਹਾਂ,
ਮਤਲਬ ਡਾਕਟਰ ਦਾ ਇੰਨੀ ਮੈਡੀਸਨ ਦੇਂਦੇ, ਬੰਦਾ ਡਰੇ ਜਾਂਦਾ ਦੇਖ ਕੇ ਉਹਨੂੰ ਨਾ।
ਉਹੀ ਨਾ,
ਥੋੜਾ ਜਿਹਾ ਆਪਾਂ ਮਤਲਬ ਆਯੁਰਵੈਦਾ ਨੂੰ ਚੁਣੀਏ ਯਾਰ, ਆਯੁਰਵੈਦਾ ਤੁਹਾਡੀ ਰਸੋਈ 'ਚ ਹੈ, ਰਸੋਈ 'ਚ ਪਿਆ, ਬਹੁਤ ਸਾਰੀਆਂ ਚੀਜ਼ਾਂ ਤਾਂ ਰਸੋਈ 'ਚ ਹੀ ਪਈਆਂ, ਉਹਨੂੰ ਆਯੁਰਵੈਦਾ ਵਾ, ਉਹਨੂੰ ਬਣਾਈਏ।
ਥੋੜਾ ਰੈਸਟ ਮਿਲ ਜਾਂਦੀ ਨਾਲੇ ਬੋਡੀ ਨੂੰ ਹੈ। ਹਾਂ, ਸੋ ਲਓ ਜੀ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਡਾਕਟਰ ਸਾਹਿਬ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।